ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਤੁਹਾਡੇ ਸਾਹਮਣੇ। 15 ਮਈ 2025 ਤੱਕ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਉੱਪਰ ਬੱਦਲਵਾਈ ਸਿਸਟਮ ਬਣੇ ਹੋਏ ਨੇ। ਅਗਰ ਤੁਸੀਂ ਦੇਖ ਸਕੋ ਤਾਂ ਪੰਜਾਬ ਨਾਲ ਲੱਗਦੇ ਬਹੁਤੇ ਇਲਾਕੇ ਜਾਂ ਪੂਰੇ ਭਾਰਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਹਲਕਾ ਦਰਮਿਆਨਾ ਇੱਕ ਸਾਈਕਲੋਨ ਸਿਸਟਮ ਬਣਿਆ ਹੋਇਆ, ਜਿਸ ਦੇ ਕਾਰਨ ਪੰਜਾਬ ਨਾਲ ਲੱਗਦੇ ਉੱਤਰੀ ਭਾਰਤ ਦੇ ਜਿੰਨੇ ਵੀ ਸੂਬੇ ਨੇ, ਇੱਕ ਮਾਹੌਲ ਮੀਂਹ ਦਾ, ਬੱਦਲਵਾਈ ਦਾ, ਚੱਕਰਵਾਤੀ ਹਵਾ ਦਾ ਲਗਾਤਾਰ ਬਣਿਆ ਹੋਇਆ, ਕਿਉਂਕਿ ਪੂਰਬੀ ਹਵਾ ਦੇ ਵਿੱਚ ਕਾਫੀ ਜ਼ਿਆਦਾ ਨਮੀ ਵਾਲੀਆਂ ਹਵਾਵਾਂ ਜੋ ਪੰਜਾਬ ਦੇ ਵਿੱਚ ਆਈਆਂ ਨੇ, ਉਹਨਾਂ ਦੇ ਕਾਰਨ ਪੰਜਾਬ ਅਤੇ ਨਾਲ ਲੱਗਦੇ ਸੂਬੇ ਦੇ ਵਿੱਚ ਬੀਤੇ 2 ਦਿਨਾਂ ਤੋਂ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਇਸ ਮੀਂਹ ਦੀਆਂ ਕਾਰਵਾਈਆਂ ਦੇ ਕਾਰਨ ਹੀ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿਚਕਾਰ ਸਾਨੂੰ ਇਹ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਗੱਲ ਕਰਾਂਗੇ ਆਪਾਂ 15 ਤਰੀਕ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਵੀ ਕਰ ਦਿਓ। ਬਾਕੀ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕਾਂ ਤੱਕ ਵੀ ਪਹੁੰਚਦੀ ਹੋ ਸਕੇ। ਗੱਲ ਕਰਾਂਗੇ ਮੀਂਹ ਦੇ ਹਾਲਾਤਾਂ ਦੀ। ਸਭ ਤੋਂ ਪਹਿਲਾਂ ਅਗਰ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਹਲਕਾ ਦਰਮਿਆਨਾ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਹੋਈ ਹੈ। ਲਗਾਤਾਰ 6, 7, 8 ਤਰੀਕ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨਾਲ ਲੱਗਦਾ ਸੂਬਾ ਜਿਹੜਾ ਹਿਮਾਚਲ ਹੈ, ਉਸ ਦੇ ਵੱਲੋਂ ਦੁਆਬੇ ਦੇ ਇਲਾਕੇ ਵਿੱਚ ਲਗਾਤਾਰ ਕਾਰਵਾਈ ਬੱਦਲਵਾਈ ਤੇ ਮੀਂਹ ਦੀ ਹੁੰਦੀ ਦਿਖਾਈ ਦੇ ਸਕਦੀ ਹੈ, ਜਿਹਦੇ ਵਿੱਚ ਜ਼ਿਲ੍ਹੇ ਸ਼ਾਮਲ ਰਹਿਣਗੇ ਸਾਡੇ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਪਟਿਆਲੇ ਦਾ ਕੁਛ ਹਿੱਸਾ ਤੇ ਫਤਿਹਗੜ੍ਹ ਸਾਹਿਬ ਦਾ ਬਹੁਤਾ ਹਿੱਸਾ ਇਹਦੇ ਵਿੱਚ ਆਉਂਦਾ ਦਿਖਾਈ ਦੇਵੇਗਾ। ਜਲੰਧਰ, ਕਪੂਰਥਲਾ ਵਿੱਚ ਵੀ ਥੋੜ੍ਹੀ ਬਹੁਤੀ ਕਾਰਵਾਈ ਹੋ ਸਕਦੀ ਹੈ। ਲੁਧਿਆਣੇ ਤੋਂ ਰਾਹੋਂ, ਲੁਧਿਆਣੇ ਤੋਂ ਖੰਨਾ, ਪਟਿਆਲੇ ਤੋਂ ਨਾਭਾ, ਇਹ ਕੁਛ ਕੁ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਕੁਛ ਨਾ ਕੁਛ ਸਾਨੂੰ ਸਿਸਟਮ ਦੇ ਵਿੱਚ ਗੜਬੜੀ 7 ਤਰੀਕ, 8 ਤਰੀਕ ਨੂੰ ਹੁੰਦੀ ਦਿਖਾਈ ਦੇ ਸਕਦੀ ਹੈ। 9 ਨੂੰ ਵੀ ਥੋੜ੍ਹੇ ਬਹੁਤੇ ਸਿਸਟਮ ਵਿਗੜ ਸਕਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿਚਕਾਰ ਲਗਾਤਾਰ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤੇ ਗਏ ਨੇ ਕਿ 10, 11 ਤਰੀਕ ਤੱਕ ਇਹ ਹਾਲਾਤ ਜਿਹੜੇ ਨੇ ਇਸੇ ਤਰੀਕੇ ਨਾਲ ਪੰਜਾਬ ਦੇ ਉੱਪਰ ਬਰਕਰਾਰ ਰਹਿਣ ਦੀ ਕਾਫੀ ਹੱਦ ਤੱਕ ਉਮੀਦ ਸਾਨੂੰ ਦਿਖਾਈ ਦੇ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਸਰਹੱਦੀ ਇਲਾਕਾ ਪਾਕਿਸਤਾਨ ਨੂੰ ਜੋ ਟੱਚ ਕਰ ਰਿਹਾ ਹੈ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ ਤੇ ਮਲੋਟ ਦਾ ਏਰੀਆ ਹੋ ਗਿਆ, ਇਹਨਾਂ ਵਿੱਚ ਨਾ ਮਾਤਰ ਦੇ ਬਰਾਬਰ ਕਿਣਮਣ ਕਣੀ ਹੋ ਸਕਦੀਆਂ ਨੇ। ਬੱਦਲਵਾਈ ਬੇਸ਼ੱਕ ਦੇਖਣ ਨੂੰ ਮਿਲ ਸਕਦੀ ਹੈ, ਪਰ ਇਹਨਾਂ ਇਲਾਕਿਆਂ ਦੇ ਵਿਚਕਾਰ ਕੋਈ ਵੱਡੀ ਹਲਚਲ ਨਹੀਂ ਹੈ। ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਵੀ ਗਰਮੀ ਦਾ ਮਾਹੌਲ ਬਣਿਆ ਰਹੇਗਾ। ਤੇ ਬਾਕੀ ਅਗਰ ਗੱਲ ਕੀਤੀ ਜਾਵੇ ਤਾਂ 9 ਤਰੀਕ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ 10, 11, 12, 13, 14, 15 ਤਰੀਕ ਤੱਕ ਦੀ, ਤਾਂ 12 ਤਰੀਕ ਤੱਕ ਹਲਕੀ ਦਰਮਿਆਨੀ ਬੱਦਲਵਾਈ ਬਣੀ ਰਹੇਗੀ।
ਪਰ ਕੋਈ ਮੀਂਹ ਦੀਆਂ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਹੋ ਜਾਣਗੀਆਂ, ਕਿਉਂਕਿ ਜਿਹੜੀ ਕਾਰਵਾਈ ਪੈਣੀ ਸੀ ਉਹ ਲਗਭਗ 9 ਤਰੀਕ ਤੱਕ ਹੀ ਦੇਖਣ ਨੂੰ ਮਿਲੇਗੀ। 10-11 ਤਰੀਕ ਨੂੰ ਕੁਝ ਕੁ ਇਲਾਕੇ ਦੇ ਵਿੱਚ ਬੱਦਲਵਾਈ ਜ਼ਰੂਰ ਬਣੇਗੀ, ਕਿਣਮਣ ਕਣੀ ਹੋ ਸਕਦੀ ਹੈ, ਪਰ ਮੀਂਹ ਦੀਆਂ ਕਾਰਵਾਈਆਂ ਕੋਈ ਵੱਡੀਆਂ ਨਹੀਂ ਹਨ, ਜਿਸ ਦੇ ਨਾਲ ਆਪਾਂ ਕਹਿ ਸਕੀਏ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਅਜਿਹੀ ਕੋਈ ਸੰਭਾਵਨਾਵਾਂ 9 ਤੋਂ ਬਾਅਦ ਬਣਦੀਆਂ ਹੋਈਆਂ 12 ਤਰੀਕ ਤੱਕ ਦਿਖਾਈ ਨਹੀਂ ਦੇ ਰਹੀਆਂ। ਮੌਸਮ ਕਾਫੀ ਹੱਦ ਤੱਕ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ। ਹੌਲੀ ਹੌਲੀ ਤਾਪਮਾਨ ਵੀ ਵੱਧਦੇ ਹੋਏ ਦਿਖਾਈ ਦੇਣਗੇ। ਦੁਬਾਰਾ ਤੋਂ ਤਾਪਮਾਨ 40 ਡਿਗਰੀ ਤੱਕ ਪਹੁੰਚਦੇ ਹੋਏ ਸਾਨੂੰ 11-12 ਤਰੀਕ ਤੱਕ ਦਿਖਾਈ ਦੇਣਗੇ। 12 ਤਰੀਕ ਤੋਂ ਲੈ ਕੇ 15 ਤਰੀਕ ਤੱਕ ਦੀ ਗੱਲ ਕੀਤੀ ਜਾਵੇ ਤਾਂ ਸਿਸਟਮ ਦੁਬਾਰਾ ਤੋਂ ਪੰਜਾਬ ਤੋਂ ਦੂਰ ਹੋ ਜਾਣਗੇ। ਤਗੜਾ ਮੀਂਹ ਜੋ ਪੰਜਾਬ ਦੇ ਵਿੱਚ ਪੈਣ ਦੀ ਉਮੀਦਾਂ ਸਨ, ਉਹ ਖਤਮ ਹੋ ਜਾਣਗੀਆਂ। ਲਗਾਤਾਰ ਕੜਾਕੇ ਦੀ ਧੁੱਪ ਪੰਜਾਬ ਦੇ ਉੱਪਰ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਪੰਜਾਬ ਦਾ ਜਿਹੜਾ ਤਾਪਮਾਨ ਹੈ ਉਹ ਫੇਰ ਤੋਂ 40-42 ਡਿਗਰੀ ਨੂੰ ਪਾਰ ਕਰਦਾ ਹੋਇਆ ਦਿਖਾਈ ਦੇਵੇਗਾ। ਦੁਬਾਰਾ ਤੋਂ ਗਰਮੀ ਦੇ ਹਾਲਾਤ, ਮੁੜਕੇ ਵਾਲੀ ਗਰਮੀ, ਪਸੀਨਾ, ਤੇਜ਼ ਧੁੱਪ ਪੰਜਾਬ ਦੇ ਉੱਪਰ ਪੈਂਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਮੁੜ ਤੋਂ ਗਰਮੀ ਵਾਲੇ ਹੋਣਗੇ। ਅਗਰ ਅਸੀਂ ਰਿਵਾਈਂਡ ਕਰੀਏ ਤਾਂ ਜਾਣਕਾਰੀ ਜਿਹੜੀ ਉਹ ਇੱਦਾਂ ਹੈ ਕਿ ਲਗਭਗ 9 ਤਰੀਕ ਤੱਕ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਹੈ। 10, 7, 8, 9 ਤਰੀਕ ਨੂੰ ਪੰਜਾਬ ਦੇ ਦੁਆਬੇ ਇਲਾਕਿਆਂ ਦੇ ਵਿਚਕਾਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਪਟਿਆਲਾ, ਫਤਿਹਗੜ੍ਹ, ਇਹਨਾਂ ਇਲਾਕਿਆਂ ਦੇ ਵਿਚਕਾਰ। ਫਿਰ ਬਾਕੀ ਇਲਾਕੇ ਠੀਕ ਰਹਿਣਗੇ, ਤਾਪਮਾਨ ਜਿਹੜੇ ਕੰਟਰੋਲ ਵਿੱਚ ਰਹਿਣਗੇ, 40 ਤੋਂ ਥੱਲੇ। ਫਿਰ 9 ਤੋਂ ਬਾਅਦ 11-12 ਤਰੀਕ ਤੱਕ ਬੱਦਲਵਾਈ ਰਹੇਗੀ, ਤਾਪਮਾਨ ਥੋੜ੍ਹੇ ਜਿਹੇ ਵਧਣਗੇ, 40 ਡਿਗਰੀ ਤੱਕ ਤਾਪਮਾਨ ਜਾਣ ਦੀ ਉਮੀਦ ਬਣੀ ਹੋਈ ਹੈ। ਫਿਰ 12 ਤੋਂ ਲੈ ਕੇ 15 ਤਰੀਕ ਤੱਕ ਮੁੜ ਤੋਂ ਮੌਸਮ ਸਾਫ਼ ਹੋ ਜਾਵੇਗਾ, ਕੜਾਕੇ ਦੀ ਧੁੱਪ ਪਵੇਗੀ, ਗਰਮੀ ਦੇ ਹਾਲਾਤ ਵਧਣਗੇ, ਮੌਸਮ ਜਿਹੜਾ ਹੈ ਉਹ ਦੁਬਾਰਾ ਤੋਂ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ। ਕਿਸੇ ਤਰੀਕੇ ਨਾਲ ਮੀਂਹ ਦੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇਵੇਗੀ। ਇਹ ਹਾਲਾਤ ਹਨ 15 ਤਰੀਕ ਤੱਕ ਦੇ ਮੌਸਮ ਦੀ ਜਾਣਕਾਰੀ ਦੇ, ਜੋ ਅਪਡੇਟ ਸਾਨੂੰ ਫਿਲਹਾਲ ਪ੍ਰਾਪਤ ਹੋਈ ਹੈ। ਬਾਕੀ ਹਜੇ ਹਫ਼ਤੇ ਤੋਂ ਨੇੜੇ ਤੇੜੇ ਦਾ ਸਮਾਂ ਪਿਆ ਇਹਨਾਂ ਦਿਨਾਂ 15 ਤਰੀਕ ਆਉਣ ਦੇ ਵਿੱਚ, ਅਤੇ ਬਾਕੀ ਕਿਉਂਕਿ ਜੋ ਵੀ ਸਮਾਂ ਪੈਂਦੇ ਸਾਰ ਮੌਸਮ ਦੀ ਜਾਣਕਾਰੀ ਅਗਰ ਦਈਏ ਤਾਂ ਠੀਕ ਰਹਿੰਦੀ ਹੈ। ਇੰਨੀ ਐਡਵਾਂਸ ਜਾਣਕਾਰੀ ਕਦੀ ਵੀ ਗਰਮੀ ਦੇ ਮੌਸਮ ਵਿੱਚ ਸਹੀ ਨਹੀਂ ਹੁੰਦੀ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ ਅਤੇ ਜਾਣਕਾਰੀ ਸਮੇਂ ਸਿਰ ਲੈ ਕੇ ਆਪਣੇ ਕਿੱਤੇ ਦੇ ਵਿੱਚ, ਆਪਣੇ ਕੰਮ ਦੇ ਵਿੱਚ ਲਾਹੇਵੰਦ ਹੋ ਸਕੋ, ਕਿਉਂਕਿ ਹੁਣ ਸਿਰਫ ਤੂੜੀਆਂ ਚੁੱਕ ਚੁਕਾਈ ਦਾ ਹੀ ਸਮਾਂ ਬਚ ਗਿਆ, ਤੂੜੀਆਂ ਬਣਾਉਣ ਦਾ ਸਮਾਂ ਬਚ ਗਿਆ। ਅਜਿਹੇ ਦੇ ਵਿਚਕਾਰ ਲਾਣ ਸੁੱਕਾ ਚਾਹੀਦਾ ਹੁੰਦਾ ਹੈ, ਤਾਂ ਕਿਸਾਨ ਵੀਰ ਸਾਡੀ ਵੀਡੀਓਜ਼ ਦੇਖ ਲੈਣ, ਲਗਾਤਾਰ ਮੌਸਮ ਦੀ ਅਪਡੇਟ ਲੈਂਦੇ ਰਹਿਣ। ਤੁਹਾਨੂੰ ਕੋਈ ਵੀ ਅਪਡੇਟ ਅਸੀਂ ਮਿਸ ਨਹੀਂ ਕਰਦੇ। ਬਾਕੀ ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਮਿਲਦੇ ਆ ਜਲਦ ਜੀ, ਧੰਨਵਾਦ।